ਇੱਕ ਨਾ ਅਰਨੀ ਵਾਲਾ ਇਲਾਕੇ ਦੀ ਕੋਈ ਵੀਡੀਓ ਵਾਇਰਲ ਹੋ ਰਹੀ ਹੈ ਉਹਦੇ ਚ ਕਹਿ ਰਹੇ ਕੋਈ ਸਰਪੰਚ ਹੋਰ ਕੁਝ ਜਿਹੜੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਰਪੰਚ ਨੇ ਕੋਈ ਬਾਅਦ ਚੱਕੀ ਉਹਦੇ ਕੋ ਪੱਥਰ ਪੁੱਥਰ ਚੱਲ ਰਹੇ ਐਸ ਤਰ੍ਹਾਂ ਦੀ ਵੀਡੀਓ ਮੇਰੀ ਅੱਜ ਮਿਲ ਕੀ ਗਏ ਨੇ ਸਰਪੰਚ ਸਾਹਿਬ ਨਾਲ ਉਹਦੇ ਚ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਮੈਂ ਆਪਣੀ ਫੋਰਸ ਨੂੰ ਵੀ ਕਨਵਿੰਸ ਕਰਤਾ ਕਿ ਤੁਹਾਡਾ ਆਪਣਾ ਮਕਸਦ ਹੈਗਾ ਕਿ ਸਰਪੰਚ ਸਭਾ ਨਾਲ ਸਾਰਿਆਂ ਨੂੰ ਮਿਲ ਕੇ ਜਾਗਰਤ ਕਰਨ ਪਰ ਜਦੋਂ ਕਿਤੇ ਐਸੇ ਜਿਹਾ ਸਟੈਪੀ ਚੈਕਿੰਗ ਕਰਨੀ ਹੈਗੀ ਆ ਤਾਂ ਪੁਲਿਸ ਨੂੰ ਜੂਲ ਬੁਲਾ ਲਿਆ ਜਾਵੇ ਦੂਜੇ ਪਾਸੇ ਇਹ ਗੱਲ ਹੈਗੀ ਆ ਚਲੋ ਉਹ ਤਾਂ ਚੈੱਕ ਕਰ ਰਹੀ ਸੀ ਉਸ ਉਏ ਉਸ ਐਸ ਐਚਓ ਦਾ ਜਿਹੜਾ ਅਗਲਾ ਐਕਸ਼ਨ ਸੀਗਾ ਉਸ ਤੇ ਸੈਟੀਸਫਾਈ ਨਹੀਂ ਸੀਗੇ ਜੋ ਮੈਂ ਉਹਨੂੰ ਅੱਜ ਹੀ ਮਿਲੇ ਸੀ ਕਿ ਤੇ ਮਨੂੰ ਕਹਿਤਾ ਹੈਗਾ ਕਿ ਉਹ ਬੰਦੇ ਤੇ ਕਾਰਵਾਈ ਹੋਊਗੀ ਠੋਕੇ ਹੋਊਗੀ ਉਹ ਕੁਸ਼ਰਾਬ ਦਾ ਕੋਈ ਕਾਰੋਬਾਰ ਕਰ ਰਿਹਾ ਸੀ ਮੈਂ ਫੜਿਆ ਸੀ ਪਰ ਫਿਰ ਵੀ ਮੇਰੀ ਇੱਕ ਬੇਨਤੀ ਹੈ ਕਿ ਜੇ ਪੁਲਿਸ ਤੁਹਾਡੇ ਨਾਲ ਨਹੀਂ ਜਾਊਗੀ ਫਿਰ ਸਾਨੂੰ ਦੱਸਿਆ ਜਾਵੇ ਪਰ ਐਟ ਲੀਸਟ ਜਦੋਂ ਆਪਾਂ ਜਾਣੇ ਆ ਤੁਹਾਡਾ ਆਪਣਾ ਕੰਮ ਹੈ ਮਤਾ ਪਾਉਣਾ ਮਤਾ ਪਾ ਕੇ ਆਪਾਂ ਸਾਰੇ ਨੂੰ ਮੇਰ ਕਰ ਦੇਣਾ ਸਾਰੇ ਨੇਕੀ ਰਲ ਕੇ ਰਹਿਣਾ ਪਰ ਜੇ ਤੁਹਾਨੂੰ ਲੱਗਦਾ ਤਾਂ ਤੁਸੀਂ ਸਾਨੂੰ ਨਾਲ ਜਾਓ ਅਸੀਂ ਨਾਲ ਸਹਿਯੋਗ ਕਰਾਂਗੇ ਕਾਰਵਾਈ ਕਰਾਂਗੇ ਕਿੱਥੋਂ ਦੀ ਗੱਡੀ ਰਹਿੰਦਾ ਉਹਦੇ ਵਿੱਚ ਕੀ ਰਹਿੰਦਾ ਉਹ ਬੈਟਰ ਰਹਿੰਦਾ ਜਦੋਂ ਆਪਾਂ ਕੋਈ ਇਹਦੀ ਕਾਰਵਾਈ ਕਰਦੇ ਆ ਤਾਂ ਕਈ ਵਾਰ ਜਿਹੜਾ ਹੈਗਾ ਉਹ ਦੂਜੇ ਪਾਸੇ ਕੋਈ ਜੈਂਟਲਮੈਨ ਹੋ ਜਾਈ ਤਾਂ ਫਿਰ ਇੱਕ ਹੀ ਤਰ੍ਹਾਂ ਦਾ ਉਹ ਸਾਰਾ ਜਿਹੜਾ ਹੈਗਾ ਇਲਜ਼ਾਮ ਆ ਜਾਂਦਾ ਸੋ ਇਸ ਚੀਜ਼ ਨੂੰ ਦੇਖਦੇ ਹੋਏ ਮੈਂ ਜਿਹੜਾ ਹੈਗਾ ਉਹ ਯੰਗ ਸਰਪੰਚਾ ਵਧੀਆ ਅੱਛੀ ਗੱਲ ਅੱਛੀ ਸੋਚ ਉਹਨਾਂ ਦੀ ਪਰ ਮੈਂ ਉਹਨਾਂ ਨੂੰ ਵੀ ਸਮਝਾਇਆ ਸੀ ਕਿ ਦੂਜੀ ਗੱਲ ਇਹ ਹੈਗੀ ਹੈ ਕਿ ਅਸੀਂ ਜਿਹੜਾ ਫਿਰ ਇਹ ਤੱਕ ਖਰਾਬ ਕਰੂਗਾ ਸਰਪੰਚ ਪੰਚਾਇਤ ਦੇ ਉਲਟ ਜਾਊਗਾ ਸਾਰਿਆਂ ਦੇ ਉਲਟ ਜਾਊਗਾ ਫਿਰ ਉਹ ਬਖਸ਼ਿਆ ਨਹੀਂ ਸਰ ਇਹ ਕਿੱਥੋਂ ਦੀ ਵੀਡੀਓ ਹੈ ਵਾਇਰਲ ਹੋਈ ਜਿਹੜੀ ਇਹ ਚੈੱਕ ਕਰਨੀ ਵਾਲੇ ਦੀ ਹੋ ਗਈ ਮੇਰੀ ਇੱਕ ਨਾ ਅਰਨੀ ਵਾਲਾ ਇਲਾਕੇ ਦੀ ਕੋਈ ਵੀਡੀਓ ਵਾਇਰਲ ਹੋ ਰਹੀ ਹੈ ਉਹਦੇ ਚ ਕਹਿ ਰਹੇ ਕੋਈ ਸਰਪੰਚ ਔਰ ਕੁਝ ਜਿਹੜੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਰਪੰਚ ਨੇ ਕੋਈ ਬਾਤ ਚੱਕੀ ਉੱਥੇ ਕੋਈ ਪੱਥਰ ਪੁੱਥਰ ਚੱਲ ਰਹੇ ਇਸ ਤਰ੍ਹਾਂ ਦੀ ਵੀਡੀਓ ਮੇਰੇ ਅੱਜ ਮਿਲ ਕੇ ਗਏ ਨੇ ਸਰਪੰਚ ਸਾਹਿਬ ਆਲ ਉਹਦੇ ਚੋਂ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਮੈਂ ਆਪਣੀ ਫੋਰਸ ਨੂੰ ਵੀ ਕਨਵਿੰਸ ਕਰਤਾ ਕਿ ਤੁਹਾਡਾ ਆਪਣਾ ਮਕਸਦ ਹੈਗਾ ਕਿ ਸਰਪੰਚ ਸਾਹਿਬ ਸਾਰਿਆਂ ਨੂੰ ਮਿਲ ਕੇ ਜਾਗਰਤ ਕਰਨ ਅਰਜ਼ੀ ਦੋਕਤਿਆ ਇਹਦਾ ਸਪੀਸ ਚੈਕਿੰਗ ਕਰਨੀ ਹੈਗੀ ਆ ਤਾਂ ਪੁਲਿਸ ਨੂੰ ਜੂਲ ਬੁਲਾ ਲਿਆ ਜਾਵੇ ਦੂਜੇ ਪਾਸੇ ਇਹ ਗੱਲ ਹੈਗੀ ਆ ਚਲੋ ਉਹ ਤਾਂ ਚੈੱਕ ਕਰ ਰਹੀ ਸੀ ਉਸ ਤਰ੍ਹਾਂ ਉਹਦੀ ਗੱਲ ਲੜਾਈ ਹੋਈ ਉਹ ਐ ਉਸ ਐਸ ਐਚਓ ਦਾ ਜਿਹੜਾ ਅਗਲਾ ਐਕਸ਼ਨ ਸੀਗਾ ਉਸ ਤੇ ਸੈਟੀਸਫਾਈ ਨਹੀਂ ਸੀਗੇ ਤੇ ਮੈਂ ਉਹਨੂੰ ਅੱਜ ਹੀ ਮਿਲੇ ਸੀ ਕਿ ਤੇ ਬੰਨੂ ਕਹਿੰਦਾ ਹੈਗਾ ਕਿ ਉਹ ਬੰਦੇ ਤੇ ਕਾਰਵਾਈ ਹੋਊਗੀ ਠੋਕੇ ਹੋਊਗੀ ਉਹ ਕੋ ਸ਼ਰਾਬ ਦਾ ਕੋਈ ਕਾਰੋਬਾਰ ਕਰ ਰਿਹਾ ਸੀ ਮੈਂ ਫੜਿਆ ਸੀ ਪਰ ਫੇਰ ਵੀ ਮੇਰੀ ਇੱਕ ਬੇਨਤੀ ਹੈ ਕਿ ਜੇ ਪੁਲਿਸ ਤੁਹਾਡੇ ਨਾਲ ਨਹੀਂ ਜਾਊਗੀ ਫਿਰ ਸਾਨੂੰ ਦੱਸਿਆ ਜਾਵੇ ਪਰ ਐਟ ਲੀਸਟ ਜਦੋਂ ਆਪਾਂ ਜਾਣੇ ਆ ਤੁਹਾਡਾ ਆਪਣਾ ਕੰਮ ਆ ਮਤਾ ਪਾਉਣਾ ਮਤਾ ਪਾ ਕੇ ਆਪਾਂ ਸਾਰੇ ਨੂੰ ਮੇਰ ਕਰ ਦੇਣਾ ਸਾਰੇ ਮਿਲ ਕੇ ਰਲ ਕੇ ਰਹਿਣਾ ਪਰ ਜੇ ਤੁਹਾਨੂੰ ਲੱਗਦਾ ਤਾਂ ਤੁਸੀਂ ਸਾਨੂੰ ਨਾਲ ਜਾਓ ਅਸੀਂ ਨਾਲ ਸਹਿਯੋਗ ਕਰਾਂਗੇ ਕਾਰਵਾਈ ਕਰਾਂਗੇ ਕਿੱਥੋਂ ਦੀ ਵੀਡੀਓ ਹੋ ਰਿਹਾ ਉਹਦੇ ਵਿੱਚ ਕੀ ਰਹਿੰਦਾ ਉਹ ਬੈਟਰ ਰਹਿੰਦਾ ਜਦੋਂ ਆਪਾਂ ਕੋਈ ਇਹੋ ਜਿਹੀ ਕਾਰਵਾਈ ਕਰਦੇ ਆ ਤਾਂ ਕਈ ਵਾਰ ਜਿਹੜਾ ਹੈਗਾ ਉਹ ਦੂਜੇ ਪਾਸੇ ਕੋਈ ਐਜੈਂਟਮੈਂਟ ਹੋ ਜੇ ਤਾਂ ਫਿਰ ਇੱਕ ਤਰ੍ਹਾਂ ਦਾ ਉਹ ਸਾਰਾ ਜਿਹੜਾ ਹੈਗਾ ਇਲਜ਼ਾਮ ਆ ਜਾਂਦਾ ਸੋ ਇਸ ਚੀਜ਼ ਨੂੰ ਦੇਖਦੇ ਹੋਏ ਮੈਂ ਜਿਹੜਾ ਹੈਗਾ ਥੋੜੇ ਯੰਗ ਸਰਪੰਚਾਂ ਵਧੀਆ ਅੱਛੀ ਗੱਲ ਅੱਛੀ ਸੋਚ ਉਹਨਾਂ ਦੀ ਪਰ ਮੈਂ ਉਹਨਾਂ ਨੂੰ ਵੀ ਸਮਝਾਇਆ ਸੀ ਕਿ ਦੂਜੀ ਗੱਲ ਇਹ ਹੈਗੀ ਹੈ ਕਿ ਅਸੀਂ ਜਿਹੜਾ ਫਿਰ ਇਹਦਾ ਖਰਾਬ ਕਰੂਗਾ ਸਰਪੰਚ ਪੰਚਾਇਤ ਦੇ ਉਲਟ ਜਾਊਗਾ ਸਾਰਿਆਂ ਦੇ ਉਲਟ ਜਾਊਗਾ ਫਿਰ ਉਹ ਬਖਸ਼ਿਆ ਨਹੀਂ ਸਰ ਇਹ ਕਿੱਥੋਂ ਦੀ ਵੀਡੀਓ ਹੈ ਵਾਇਰਲ ਹੋਈ ਜਿਹੜੀ ਤੇ ਚੈੱਕ ਕਰਨੀ ਵਾਲੇ ਦੀ ਆ ਹੋਊਗੀ ਮੈਂ